ਭਿਆਨਕ ਸੜਕ ਹਾਦਸੇ ਚੋਂ ਪਿੰਡ ਰਸ਼ਕਰੀ ਨੰਗਲ ਦੇ ਦੋ ਨੌਜਵਾਨ ਦੋਸਤਾਂ ਦੀ ਮੌਤ, ਪਿੰਡ ਵਿੱਚ ਸੋਗ ਦੀ ਲਹਿਰ। ਅੱਗੇ ਵੇਖੋ Daily News ਹੁਣ ਤੱਕ ਤੇ ਪੂਰੀ ਖਬਰ।
ਨਾ ਬਲਜੀਤ ਸਿੰਘ।
ਕੀ?
ਕੱਲ੍ਹ ਘਟਨਾ, ਜਿੰਮ ਤੇ ਗਏ ਸੀ, ਜਿੰਮ ਤੋਂ ਸ਼ਾਮੀ ਵਾਪਸ ਆਉਂਦਿਆਂ ਕੋਈ ਰਸਤੇ 'ਚ ਕੋਈ ਟੱਕਰ ਮਾਰ ਗਿਆ ਕੋਈ, ਅਤੇ ਫੋਨ ਆਇਆ ਕਿ ਤੁਹਾਡੇ ਬੱਚਿਆਂ ਦਾ ਇਸ ਤਰ੍ਹਾਂ ਸੱਟਾਂ ਲੱਗੀਆਂ ਵਾ ਅਤੇ ਆ ਛੇਤੀ ਆਓ। ਗਏ ਆ, ਉੱਥੇ ਦੇਖਿਆ ਵਾ ਅਤੇ ਜਾਂਦਿਆਂ ਨੂੰ ਐਂਬੂਲੈਂਸ ਆ ਗਈ। ਐਂਬੂਲੈਂਸ ਹੋਸਪਿਟਲ ਲੈ ਕੇ ਗਏ, ਮਗਰ ਉਹਨਾਂ ਨੇ ਡਿਕਲੀਅਰ ਕਰਤਾ ਵੀ ਨਹੀਂ, ਖਤਮ ਹੈਗੇ, ਹੈ ਨਹੀਂ।
ਇਹ ਰੋਜ਼ ਹੀ ਤੇ ਰੋਜ਼ ਹੀ
ਹਾਂਜੀ, ਡੇਲੀ ਜਾਂਦੇ ਸੀ, ਸਾਢੇ ਚਾਰ ਵਜੇ ਜਾਂਦੇ ਸੀ ਅਤੇ ਸੱਤ ਸੱਤ ਸਵਾ ਸੱਤ ਦੇ ਲਾਗੇ ਚਾਗੇ ਆ ਜਾਂਦੇ ਸੀ ਘਰ।
ਮੇਰਾ ਨਾਮ ਤਜਿੰਦਰ ਸਿੰਘ ਜੀ। ਘਟਨਾ, ਭਤੀਜਾ ਸਾਡਾ ਗਿਆ ਸੀਗਾ ਫਤਿਹਗੜ੍ਹ, ਜਿੰਮ ਲਾਉਣ ਜਾਂਦੇ, ਡੇਲੀ ਜਾਂਦੇ ਸੀਗੇ। ਚਾਰ ਕੁ ਵਜੇ ਦੇ ਕਰੀਬ ਇੱਥੋਂ ਗਏ ਆ ਅਤੇ ਵਾਪਸੀ ਆਉਂਦੇ ਹੀ ਸੱਤ ਕੁ ਵਜੇ ਦੇ ਕਰੀਬ ਵਾਪਸੀ ਆਉਂਦੇ ਸਾਨੂੰ ਫੋਨ ਆਇਆ ਸੀਗਾ ਕਿ ਇੱਦਾਂ ਕਿ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ ਵਾ। ਜਾ ਕੇ ਵੇਖਿਆ ਤੇ ਡੈੱਡ ਸੀਗੇ।
ਮੌਕੇ ਤੇ ਡੈੱਡ ਹੋ ਗਏ ਕਿ ਜਾਂ ਹਸਪੀਟਲ ਖੜਿਆ?
ਨਹੀਂ, ਖੜਿਆ ਖੜਿਆ ਸੀ, ਹਸਪੀਟਲ ਖੜਿਆ ਸੀ। ਉਹਨਾਂ ਡਿਕਲੇਅਰ ਕੀਤਾ।
ਅੱਛਾ, ਕਿੰਨੀ ਕੁ ਉਮਰ ਸੀ ਤੇ ਕੀ ਕਰਦੇ ਸੀ ਬੱਚਾ?
ਬੇਟਾ ਨੇ ਪਲੱਸ ਟੂ ਕੀਤੀ ਸੀ, ਆਈਲੈਟਸ ਵੀ ਕੀਤੀ, ਬਾਹਰ ਜਾਣ ਦੀ ਤਿਆਰੀ ਕਰ ਰਿਹਾ ਸੀਗਾ।
ਹੁਣ ਤੁਸੀਂ ਕੀ ਮੰਗ ਕਰਦੇ ਕਿ ਸਰਕਾਰ ਕੋਲ?
ਮੰਗ ਸਾਨੂੰ ਇਨਸਾਫ ਚਾਹੀਦਾ, ਸਾਨੂੰ ਪਤਾ ਲੱਗ ਜਾਏ ਵੀ ਕੀ ਹੋਇਆ ਸਾਡੇ ਬੱਚਿਆਂ ਨਾਲ। ਸਾਨੂੰ ਇਹ ਨਾ ਉਹਨਾਂ ਨੂੰ ਪਤਾ, ਨਾ ਸਾਨੂੰ ਪਤਾ, ਰੱਬ ਜਾਣਦਾ ਕੀ ਬਣਿਆ।
ਇਹ ਮੇਰਾ ਭਤੀਜਾ ਵਾ, ਤਾਇਆ ਜੀ ਦਾ ਪੋਤਰਾ, ਤੇ ਰੂਟੀਨ ਦੇ ਵਿੱਚ ਜਿੰਮ ਲਾਉਣ ਜਾਂਦੇ ਸੀ ਫਤਿਹਗੜ੍ਹ ਚੂੜੀਆਂ। ਉੱਥੋਂ ਜਿੰਮ ਲਾ ਕੇ ਵਾਪਸ ਆਉਣ ਡੇ ਤੇ ਸਾਢੇ ਕੁ ਸੱਤ ਵਜੇ ਦਾ ਕਰੀਬ ਟਾਈਮ ਸੀ। ਕੁਛ ਸਮਝ ਨਹੀਂ ਲੱਗੀ ਅਜੇ ਤੱਕ ਵੀ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਵਾ।
ਇਹ ਕੀ ਕੰਮ ਕਰਦਾ ਸੀ ਬੇਟਾ?
ਸਟੱਡੀ ਕਰਦਾ, ਪਲੱਸ ਵਨ ਚ ਪੜ੍ਹਦਾ।
ਕਿੰਨੀ ਕੁ ਉਮਰ ਸੀ?
ਸਤਾਰਾਂ ਸਾਲ ਉਮਰ।
ਹੁਣ ਕੀ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਜੀ?
ਅਸੀਂ ਤੇ ਇਹੋ ਚਾਹੁੰਦੇ ਹਾਂ ਵੀ ਜੇ ਤੇ ਕਿਸੇ ਨੇ ਕੋਈ ਜਾਣ ਕੇ ਕੀਤਾ ਵਾ ਤੇ ਉਹਦਾ ਪ੍ਰਸ਼ਾਸਨ ਕੋਈ ਸਾਨੂੰ ਇਨਸਾਫ ਦਿਵਾਵੇ, ਤੇ ਬਾਕੀ ਕਰੂਗਾ ਹੀ ਪ੍ਰਸ਼ਾਸਨ। ਰਾਤੀ ਪੁਲਿਸ ਆਈ ਸੀ, ਉਹਨਾਂ ਨੇ ਆਪਣੀ ਕਾਰਵਾਈ ਜੋ ਵੀ ਆ। ਹਾਂਜੀ।
ਪਿਤਾ ਕੀ ਕਰਦੇ ਕੰਮ?
ਇਹਦੇ ਫਾਦਰ ਸਾਹਿਬ ਕਾਫੀ ਕਰੀਬ ਦਸ ਬਾਰਾਂ ਸਾਲ ਤੋਂ, ਪੰਦਰਾਂ ਸਾਲ ਤੋਂ ਹੀ ਬਾਹਰ ਨੇ। ਹਾਂਜੀ।
ਇਹ ਕਿੰਨੇ ਭਰਾ ਸੀ?
ਕੱਲਾ ਕੱਲਾ ਹੀ ਹੈ। ਹਾਂਜੀ।
ਨਿਸ਼ਾਨ ਸਿੰਘ।
ਕੀ ਘਟਨਾ ਵਾਪਰੀ ਆ ਜਿਹੜੀ ਬੱਚੇ ਨਾਲ?
ਐਕਸੀਡੈਂਟ ਹੋ ਗਿਆ।
ਇਹ ਕਿੰਨੀ ਕੁ ਉਮਰ ਸੀ ਬੱਚੇ ਦੀ?
ਸਤਾਰਾਂ ਕੁ ਸਾਲ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਆਹਾਂ ਉਹਦੇ ਫੋਨ ਤੇ ਫੋਨ ਲਾਇਆ ਸੀ ਤੇ ਉਹਦਾ ਫੋਨ ਜਿਹਦੇ ਜਿਸ ਬੰਦੇ ਹੋਰ ਥਰਡ ਪਰਸਨ ਬੰਦੇ ਕੋਲ ਸੀ।
ਅੱਛਾ ਜੀ।
ਉਹਨੇ ਸਾਨੂੰ ਫੋਨ ਉਹਨੇ ਫੋਨ ਚੁੱਕਿਆ ਤੇ ਉਹਨੇ ਦੱਸਿਆ ਵੀ ਤੁਹਾਡੇ ਬੰਦਿਆਂ ਦਾ ਐਕਸੀਡੈਂਟ ਹੋ ਗਿਆ। ਮਗਰ ਹਸਪਤਾਲ ਪਹੁੰਚੇ ਆ, ਐ- ਐਂਬੂਲੈਂਸ ਵਾਲੇ ਲੈ ਗਏ ਸੀ ਹਸਪਤਾਲ।
ਇੱਕ ਸੌ ਅੱਠ ਦੀ ਮਦਦ?
ਹਾਂ।
ਇੱਕ ਸੌ ਅੱਠ ਦੀ, ਇੱਕ ਸੌ ਅੱਠ ਐਂਬੂਲੈਂਸ।
ਆਹੋ ਆ- ਆਹੋ ਤੇ ਹਸਪਤਾਲ ਜਿਹੜੇ ਗਏ ਆ ਤੇ ਚੈੱਕ ਚੁੱਕ ਕੀਤਾ ਤੇ ਉਹਦੇ ਡੈਥ ਹੋ ਗਈ।
ਮੇਰਾ ਨਾਂ ਜੀ ਬਲਰਾਜ ਸਿੰਘ।
ਇਹ ਕੀ ਘਟਨਾ ਵਾਪਰੀ ਜੀ ਰਾਤੀ?
ਘਟਨਾ ਜੀ ਰਾਤੀ ਇਹ ਜਿਮ ਤੋਂ ਆਉਂਦੇ ਮੁੰਡੇ ਦੋਵੇਂ ਸਾਡੇ ਪਿੰਡ ਦੇ, ਇਹ ਸਤਾਰਾਂ ਕੁ ਸਾਲ ਦਾ ਤੇ ਦੂਜਾ ਬਾਈ ਕੁ ਸਾਲ ਦਾ।
ਕੀ
ਜਿਮ ਤੋਂ ਆਉਂਦੇ ਸੀ ਤੇ ਰਸਤੇ ਦੇ ਵਿੱਚ ਹੀ ਮੱਦੀਪੁਰ ਤੋਂ ਪੁਤਲੀ ਪਿੰਡ ਦੇ ਵਿੱਚ ਘਰ ਐਕਸੀਡੈਂਟ ਹੋਇਆ, ਜਿਹਦੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਵੀ ਟਾਹਲੀ 'ਚ ਵੱਜੇ ਆ, ਕਿੱਦਾਂ ਵੱਜੇ ਕਿੱਦਾਂ ਨਹੀਂ।
ਇਹ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਕੋਲ?
ਤੇ ਹੁਣ ਪ੍ਰਸ਼ਾਸਨ ਤੋਂ ਅਸੀਂ ਤਾਂ ਉੱਥੇ ਆਖਿਆ ਇਹਨਾਂ ਨੂੰ ਵੀ ਜੇ ਕੋਈ ਪਤਾ ਲੱਗਦਾ ਹੋਵੇ, ਪੋਸਟ ਪਾਈ ਸੀ ਵੀ ਕੋਈ ਪਤਾ ਲੱਗ ਜੇ ਵੀ ਕਾਰਨ ਦਾ ਕਿਸ ਤਰ੍ਹਾਂ ਵੀ ਕਿੱਦਾਂ, ਕਿਉਂਕਿ ਰਾਤ ਉੱਥੇ ਪਤਾ ਨਹੀਂ ਲੱਗਾ ਕਿੱਦਾਂ ਹੋਇਆ ਤੇ ਨਾ ਕਿਸੇ ਨੇ ਵੇਖਿਆ ਉੱਥੇ। ਬਾਅਦ ਚ ਪਤਾ ਲੱਗਾ ਜਦੋਂ ਡਿੱਗੇ ਹੀ ਆ ਤੇ ਫਿਰ ਕਿਸੇ ਨੇ ਫੋਨ ਕੀਤਾ ਇਹਨਾਂ ਨੂੰ।
ਇਹ ਰੋਜ਼ ਹੀ ਜਾਂਦੇ ਸੀ ਜਿਮ?
ਰੋਜ਼ ਹੀ ਜਾਂਦੇ ਸੀ ਸ਼ਾਮਾਂ ਨੂੰ ਛੇ ਵਜੇ ਉੱਥੋਂ ਵਾਪਸ ਆ ਜਾਂਦੇ।
ਇਹ ਕਿੰਨੀ ਕਿੰਨੀ ਉਮਰ ਸੀ ਦੋਵਾਂ ਬੱਚਿਆਂ ਦੀ?
ਉਮਰ ਸਤਾਰਾਂ ਸਾਲ ਹੀ ਇਹਦੀ, ਇਹ ਮੁੰਡੇ ਦੀ ਇੱਕ ਦੀ ਤੇ ਇੱਕ ਦੀ ਬਾਈ ਸਾਲ ਹੀ।